Nakodar ਪੁਲਿਸ ਨੇ ਪੈਟਰੋਲਿੰਗ ਦੌਰਾਨ ਇੱਕ ਮਹਿਲਾ ਨੂੰ 200 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਲਿਤਾ ਵਾਸੀ ਮਿਜ਼ੋਰਮ, ਹਾਲ ਵਾਸੀ ਦਿੱਲੀ ਵਜੋਂ ਹੋਈ ਹੈ। ਇਸ ਸੰਬੰਧੀ ਡੀਐਸਪੀ Nakodar ਸਰਬਜੀਤ ਰਾਏ ਨੇ ਦੱਸਿਆ ਕਿ ਪੁਲਿਸ ਨੇ ਗ੍ਰਿਫਤਾਰ ਮਹਿਲਾ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ, ਜਿਸ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਨਵਜੋਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਚੋਣ ਜਾਬਤਾ ਹੈ, ਉਹਨੂੰ ਸਖਤੀ ਨਾਲ ਲਾਗੂ ਕਰਵਾਉਣ ਲਈ ਇਹਦੇ ਤਹਿਤ ਜੋ ਪੈਟਰੋਲਿੰਗ ਹੈਗੀ ਔਰ ਨਾਕੇ ਹੈ, ਉਹਦੇ ਤਹਿਤ ਅਸੀਂ ਇੱਕ ਲੇਡੀ ਜਿਹੜੀ ਹੈਗੀ ਆ ਲਿੱਤਾ, ਉਹਨੂੰ ਅਰੈਸਟ ਕੀਤਾ ਹੈ ਕੱਲ੍ਹ ਐਸਐਚਓ ਸਿਟੀ Nakodar ਦੀ ਟੀਮ ਨੇ। ਇਹਦਾ ਜਿਹੜਾ ਘਰ ਵਾਲਾ ਹੈਗਾ, ਉਹ ਨਾਈਜੀਰੀਅਨ ਹੈਗਾ ਇੱਕ, ਇਕਾਵਤ ਉਹਦਾ ਨਾਮ ਹੈਗਾ। ਇਹ ਬੇਸਿਕਲੀ ਮਿਜ਼ੋਰਮ ਦੀ ਰਹਿਣ ਵਾਲੀ ਹੈਗੀ ਹੈ ਔਰ ਇਹੋ ਬੇਸਡ ਹੁਣ ਦਿੱਲੀ ਹੈਗੀ ਹੈ। ਦਿੱਲੀ ਇਹੋ ਉੱਥੇ ਘਰ ਬਦਲ ਕੇ ਰਹਿੰਦੀ ਹੈਗੀ ਹੈ। ਇਹ ਕਨਸਾਈਨਮੈਂਟ ਲੈ ਕੇ ਆਈ ਸੀਗੀ, ਇਹਦੇ ਕੋਲੋਂ 200 ਗ੍ਰਾਮ ਜਿਹੜਾ ਹੈਗਾ heroin ਸਾਨੂੰ ਬਰਾਮਦ ਹੋਈ ਹੈ ਕੱਲ੍ਹ। ਅਤੇ ਇਹਦੇ ਜਿਹੜੇ ਫੋਰਵਰਡ ਔਰ ਬੈਕਵਰਡ ਹੈਗੇ ਆ, ਜਿੱਥੋਂ ਇਹ ਲੈ ਕੇ ਆਈ ਸੀ ਔਰ ਜਿੱਥੇ ਇਹਨੇ ਦੇਣੀ ਸੀਗੀ, ਉਹਦੇ ਬਾਰੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਅਸੀਂ ਪੇਸ਼ ਕਰਕੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਲਿਆ ਹੈਗਾ ਔਰ ਰਿਮਾਂਡ ਦੇ ਦੌਰਾਨ ਇਹ ਤੋਂ ਜਿਹੜੀ ਪੁੱਛਗਿੱਛ ਉਹ ਅਸੀਂ ਕਰ ਰਹੇ ਹਾਂ। ਇਹਦੀ ਤਫਤੀਸ਼ ਜਿਹੜੀ ਹੈਗੀ ਆ ਐਸਐਚਓ ਸਿਟੀ ਬਲਵਿੰਦਰ ਸਿੰਘ ਜੀ ਔਰ ਐਸਆਈ ਕੇਵਲ ਸਿੰਘ ਜੀ ਜਿਹੜੇ ਉਹ ਕਰ ਰਹੇ।